ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਤੇ ਲਓ ਜੀ, ਅਸੀਂ ਹਾਜ਼ਰ ਹਾਂ ਤੁਹਾਡੀ ਕਚਹਿਰੀ ਵਿੱਚ ਬਹੁਤ ਹੀ ਵਧੀਆ ਤੇ ਸੱਚਾਈ ਭਰਿਆ ਗੀਤ ਲੈ ਕੇ। ਜੋ ਸਮਾਜ 'ਚ ਵਾਪਰ ਰਿਹਾ, ਉਹੀ ਇਹਨਾਂ ਗੀਤਾਂ 'ਚ ਪਰੋਇਆ ਹੋਇਆ। ਤੇ ਤੁਸੀਂ ਸੁਣਿਓ ਇਸ ਗੀਤ ਨੂੰ। ਤੇ ਇਹਦੇ ਵਿੱਚ ਇਹ ਘਰ ਘਰ ਦੀ ਕਹਾਣੀ ਹੋ ਰਹੀ ਹੈ ਵੈਸੇ ਤਾਂ, ਹੈ ਨਾ। ਚਲੋ, ਪੰਜੇ ਉਂਗਲਾਂ ਤਾਂ ਇੱਕਸਾਰ ਨਹੀਂ ਹੁੰਦੀਆਂ, ਪਰ ਹੁਣ ਤਾਂ ਇਹ ਕਹਿੰਦੇ ਵੀ 99% ਹੀ ਹੋ ਰਿਹਾ, 1% ਹੀ ਲੋਕ ਵਧੀਆ ਰਹੇ ਨੇ। ਅਸੀਂ ਵੀ ਉਹਨਾਂ 'ਚ ਹੀ ਹਾਂ, ਸਾਰਿਆਂ 'ਚ ਆਪਾਂ ਰਹਿੰਦੇ ਹਾਂ ਉਸੇ ਸਮਾਜ 'ਚ, ਹੈ ਨਾ। ਤੇ ਇਹਦੇ ਵਿੱਚ ਮਤਲਬ ਕਿਸੇ ਬਜ਼ੁਰਗ ਮਾਤਾ ਨੇ ਜਾਂ ਸਭ ਨੇ, ਉਹਨਾਂ ਨੇ ਕਿਹਾ ਹੈਗਾ ਬਈ ਆਪਾਂ ਪੁੱਤ ਵਿਆਹ ਲਓ, ਫਿਰ ਵਧੀਆ ਮੌਜਾਂ ਨਾਲ ਰੋਟੀ ਪੱਕੀ ਖਾਇਆ ਕਰਾਂਗੇ, ਹੈ ਨਾ। ਤੇ ਫਿਰ ਅੱਗੇ ਫਿਰ ਦੇਖਿਓ ਇਸ ਗੀਤ 'ਚ ਕੀ ਹੈ, ਤੁਸੀਂ ਆਪੇ ਹੀ ਇਹਦੀ ਵਿਆਖਿਆ ਕਰ ਲਿਓ। ਤੇ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਅਣਚਾਹੇ ਵਾਲ ਦੂਰ ਕਰੋ। ਬਿਊਟੀ ਪਾਰਲਰ ਜਾਂਦੇ ਹੋ, ਇੰਨੇ ਇੰਨੇ ਪੈਸੇ ਦੇ ਕੇ ਆਉਂਦੇ ਹੋ, ਹੈ ਨਾ। ਤੇ ਇਹ ਜਿਹੜੇ ਨੁਕਤੇ ਦੋ ਪਾਊਂ ਅੱਜ ਮੈਂ, ਤੁਸੀਂ ਪਹਿਲਾਂ ਵੀ ਮੇਰੇ ਪਾਏ ਹੋਏ ਨੇ। ਤੇ ਭਿੱਖੀ ਇੱਕ ਭੈਣ ਨੇ ਅਜਮਾਇਆ, ਉਹ ਕਹਿੰਦੇ ਜੀ ਵੀ ਮੈਨੂੰ ਰਾਹਤ ਮਿਲ ਗਈ, ਮੈਂ ਤਾਂ ਸੁੱਖ ਦਾ ਸਾਹ ਲਿਆ, ਹੈ ਨਾ। ਪਤਾ ਕੀ ਕਰੋਗੇ ਤੁਸੀਂ ਵੀ ਮਤਲਬ ਇਹ ਜਦੋਂ ਵਾਲ ਆ ਜਾਣ, ਉਦੋਂ ਇਹ ਨੁਕਤਾ ਵਰਤਣਾ। ਫਿਰ 2-4 ਦਿਨ ਜਦੋਂ ਚਿਰ ਨਹੀਂ ਹੁੰਦੇ, ਓਨਾ ਚਿਰ ਤਾਂ ਫਿਰ ਇਸ ਤਰ੍ਹਾਂ ਹੀ ਰਹੂਗਾ ਨਾ। ਫਿਰ ਤੁਸੀਂ ਪੰਜ ਸੱਤ ਵਾਰੀ ਕਰੋਗੇ ਤੇ ਵਾਲਾਂ ਦੀਆਂ ਜਿਹੜੀਆਂ ਜੜ੍ਹਾਂ ਨੇ ਉਹ ਖੋਖਲੀਆਂ ਹੁੰਦੀਆਂ ਜਾਣਗੀਆਂ, ਮੁੜ ਕੇ ਸਦਾ ਲਈ ਖਤਮ ਹੋ ਜਾਣਗੇ, ਹੈ ਨਾ। ਤੁਸੀਂ ਦੇਖ ਲਓ ਕਿਸੇ ਦਾ ਕਿੰਨਾ ਟਾਈਮ ਲੈਂਦਾ, ਕਿਸੇ ਨੂੰ ਮਹੀਨਾ ਵੀ ਲੱਗ ਸਕਦਾ ਹੈ ਨਾ, 15-20 ਦਿਨ ਵੀ ਲੱਗ ਸਕਦੇ, ਕਿਉਂਕਿ 3-4 ਦਿਨਾਂ ਮਗਰੋਂ ਆਪਾਂ ਕਰਨਾ ਹੁੰਦਾ ਹੈ, ਹੈ ਨਾ। ਤੇ ਲਓ, ਇਹ ਮੈਂ ਆਪਦੀ ਕਾਪੀ ਪੈਨਸਲ ਲੈ ਕੇ ਬੈਠ ਜਿਓ, ਬਿਲਕੁਲ ਸੌਖਾ ਤੇ ਘਰੇ ਹੀ ਤੁਹਾਡੇ ਚੀਜ਼ਾਂ ਨੇ, ਕੋਈ ਬਾਹਰੋਂ ਲਿਆਉਣ ਦੀ ਲੋੜ ਨਹੀਂ। ਤੇ ਤੁਸੀਂ ਕਰੋਗੇ ਤੇ ਰਾਹਤ ਪਾਓਗੇ, ਹੈ ਨਾ। ਤੇ ਲਓ ਆ ਜਾਓ ਫਿਰ ਆਪਣਾ ਰੰਗਾ ਰੰਗ ਪ੍ਰੋਗਰਾਮ ਵੱਲ। ਇਹ ਗੀਤ ਸੁਣੋ ਤੇ ਮਾਣੋ ਇਸ ਗੀਤ ਦਾ ਆਨੰਦ ਤੇ ਸਾਨੂੰ ਦੱਸਿਓ ਫਿਰ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਲਓ ਆਪਾਂ ਰਲ ਮਿਲ ਕੇ ਗੀਤ ਗਾਈਏ, ਆ ਜਾਓ ਫਿਰ ਸਾਡੇ ਨਾਲ। ਪੁੱਤ ਵਿਆਹਿਆ ਸੋਚਿਆ ਨੂੰਹ ਦੀਆਂ ਪੱਕੀਆਂ ਖਾਵਾਂਗੇ, ਕੀ ਪਤਾ ਸੀ ਲੋਕੋ ਇਹਨਾਂ ਸੁੱਕੀਆਂ ਤੋਂ ਵੀ ਜਾਵਾਂਗੇ। ਗੌਰ ਨਾਲ ਤੁਸੀਂ ਸੁਣਿਓ ਲੋਕੋ, ਇਹ ਗੱਲਾਂ ਚੱਜ ਦੀਆਂ, ਕਰਮਾਂ ਨਾਲ ਹੀ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਪਿਓ ਮਰ ਜੇ ਤਾਂ ਕਹਿੰਦੀਆਂ ਜੱਗ ਤੇ ਨੇਰਾ ਪੈ ਗਿਆ ਵੇ। ਜੇ ਸਹੁਰਾ ਮਰ ਜੇ ਤਾਂ ਕਹਿੰਦੀਆਂ ਕੰਜਰ ਗਲੋਂ ਲਹਿ ਗਿਆ ਵੇ। ਸੋਚ ਸੋਚ ਕੇ ਗੱਲਾਂ ਦਿਲ ਤੇ ਸੱਟਾਂ ਵੱਜਦੀਆਂ। ਕਰਮਾਂ ਨਾਲ ਹੀ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਸੱਸ ਮੰਜੇ ਤੇ ਤੜਫੇ ਤਾਂ ਲੈ ਕੇ ਦੇਣ ਦਵਾਈ ਨਾ। ਮਾਂ ਨੂੰ ਕਰ ਕਰ ਫੋਨ ਕਹਿੰਦੀਆਂ, ਮਾਂ ਤੂੰ ਮਿਲਣ ਨਾ ਆਈ ਨਾ। ਸਹੁਰਿਆਂ ਦੇ ਖੋਲ੍ਹਣ ਪਰਦੇ, ਪੇਕਿਆਂ ਦੇ ਕੱਜ ਦੀਆਂ। ਕਰਮਾਂ ਨਾਲ ਹੀ ਲੋਕੋ ਮਿਲਦੀਆਂ ਨੂੰਹਾਂ ਚੱਜ ਦੀਆਂ।
ਸੱਸ ਸਹੁਰੇ ਦੀ ਇੱਜ਼ਤ ਨਾ ਕਰਦੀਆਂ, ਨਾ ਹੀ ਕਰਦੀਆਂ ਘਰ ਵਾਲੇ ਦੀ। ਲਿਖਦੀ ਲਿਖਦੀ ਕਲਮ ਰੋ ਪਈ ਜੇਤਲਗੜ੍ਹ ਵਾਲੇ ਦੀ। ਰਾਜ ਸੁਣਾਉਂਦਾ ਸੱਚੀਆਂ ਗੱਲਾਂ ਅੱਜ ਦੀਆਂ। ਕਰਮਾਂ ਨਾਲ ਹੀ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਲਓ ਜੀ, ਗੀਤ ਹੋਇਆ ਪੂਰਾ। ਇਹਦਾ ਤੁਸੀਂ ਸਾਰੇ ਸਮਝ ਹੀ ਲਿਆ ਹੋਣਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਬੀਬੀਆਂ ਕੀ ਕਰਦੀਆਂ ਨੇ, ਹੈ ਨਾ। ਅਤੇ ਉਹ ਕਹਿੰਦੇ ਘਰ ਸੱਸ ਸਹੁਰੇ ਦੀ ਕੀ ਕਰਨੀ ਸੀ, ਆਪਣੇ ਘਰ ਵਾਲੇ ਦੀ ਇੱਜ਼ਤ ਨਹੀਂ ਕਰਦੀਆਂ। ਕਿਵੇਂ ਨਹੀਂ ਕਰਦੀਆਂ? ਉਹਦੇ ਮਾਂ ਬਾਪ ਨੂੰ ਸਾਹਮਣੇ ਝਿੜਕਾਂ ਗਾਲਾਂ ਦੇਈ ਜਾਂਦੀਆਂ ਨੇ, ਫਿਰ ਘਰ ਵਾਲੇ ਦੀ ਕੀ ਇੱਜ਼ਤ ਰਹਿੰਦੀ ਹੈ ਜਦੋਂ ਉਹਦੇ ਸਾਹਮਣੇ ਹੀ ਬੋਲੀ ਜਾਂਦੀਆਂ ਨੇ, ਹੈ ਨਾ। ਅਤੇ ਇਹ ਆਮ ਘਰਾਂ 'ਚ ਤੁਸੀਂ ਦੇਖਦੇ ਹੋਵੋਗੇ, ਘਰ ਵਾਲੇ ਵਿਚਾਰੇ ਚੁੱਪ ਕਰਕੇ ਬਹਿ ਜਾਂਦੇ ਨੇ, ਹੈ ਨਾ। ਅਤੇ ਫਿਰ ਜੇ ਕਲੇਸ਼ੇ ਹੁੰਦੇ ਨੇ ਤਾਂ ਫਿਰ ਪਤਾ ਹੀ ਆ, ਫਿਰ ਫਾਹੇ ਲੈਂਦੀਆਂ ਨੇ ਅਤੇ ਬੰਦੇ ਡਰਦੇ ਚੁੱਪ ਕਰ ਜਾਂਦੇ ਨੇ। ਪਰ ਬੀਬੀਆਂ ਨੂੰ ਸਮਝ ਲੈਣਾ ਚਾਹੀਦਾ ਇਸ ਜੱਗ 'ਤੇ ਆ ਕੇ ਵੀ ਆਪਾਂ ਕੋਈ ਕਿ ਨੇਕੀ ਨਹੀਂ ਖੱਟ ਸਕਦੇ, ਬਦੀ ਤਾਂ ਨਾ ਖੱਟੋ ਨਾ। ਅਤੇ ਮੈਂ ਇਹ ਨਹੀਂ ਕਹਿੰਦੀ ਵੀ ਮੈਂ ਬਜ਼ੁਰਗ ਹਾਂ, ਹੈ ਨਾ। ਸਾਰੀਆਂ ਮਾਵਾਂ ਵਾਸਤੇ ਹੀ, ਸੱਸਾਂ ਵਾਸਤੇ ਇਹ ਗੀਤ ਹੈ, ਹੈ ਨਾ। ਅਸੀਂ ਹੁਣ ਆਪਦੇ ਆਪ ਤਾਂ ਸਾਰੇ ਸਰਾਹੀ ਜਾਂਦੇ ਨੇ, ਪਰ ਅਸੀਂ ਇਸ ਤਰ੍ਹਾਂ ਦਾ ਕਦੇ ਵਿਵਹਾਰ ਨਹੀਂ ਸੀ ਕੀਤਾ। ਉਹੀ ਬੰਦਾ ਗੱਲ ਕਹਿ ਸਕਦਾ ਜਿਹਨੇ ਨਾ ਕੀਤਾ ਹੋਵੇ, ਦੂਸਰਾ ਕੀ ਬੋਲੂਗਾ, ਹੈ ਨਾ। ਅਤੇ ਮੈਂ ਤਾਂ ਸਾਰਿਆਂ ਨੂੰ ਇਹੀ ਸਿੱਖਿਆ ਦਿੰਦੀ ਹਾਂ ਬਈ ਆਪਣੇ ਵੱਡਿਆਂ ਦੀ ਕਦਰ ਕਰੋ। ਮਾਂ ਬਾਪ ਜੇ ਝਿੜਕਾਂ ਦੇਣਗੇ ਉਹ ਵੀ ਤੁਹਾਡੇ ਹੱਕ 'ਚ, ਜੇ ਸੱਸ ਝਿੜਕਾਂ ਦੇਊ ਉਹ ਵੀ ਤੁਹਾਡੇ ਹੱਕ 'ਚ ਹੀ ਹੋਣਗੀਆਂ, ਕਿ ਨਹੀਂ? ਕਿਉਂਕਿ ਉਹਨਾਂ ਨੂੰ ਹੁੰਦਾ ਮੇਰਾ ਪਰਿਵਾਰ ਖਿੰਡੇ ਨਾ, ਇਹੀ ਜੋੜ ਕੇ ਰੱਖਦੀਆਂ ਨੇ। ਅਤੇ ਫਿਰ ਸਾਡੇ ਵਰਗੀਆਂ ਜਿਹੜੀਆਂ ਵਿੱਚ ਨਹੀਂ, ਔਰਤ ਹੀ ਘਰ ਨੂੰ ਜੋੜਦੀ ਹੈ ਅਤੇ ਔਰਤ ਹੀ ਘਰ ਨੂੰ ਪੱਟ ਦਿੰਦੀ ਹੈ। ਇਹਦੇ ਸਾਡੇ ਸਹਾਰੇ ਹੈ ਸਾਰਾ। ਮੈਂ ਇੱਕ ਨੂੰ ਨਹੀਂ ਕਹਿੰਦੀ, ਅਸੀਂ ਸਾਰਿਆਂ 'ਚ ਗਲਤੀਆਂ ਨੇ, ਇਹ ਸਾਨੂੰ ਆਪਣੀਆਂ ਗਲਤੀਆਂ ਸੁਧਾਰ ਲੈਣੀਆਂ ਚਾਹੀਦੀਆਂ ਨੇ। ਅਤੇ ਲਓ ਹੁਣ ਆ ਜਾਓ, ਅਜੇ ਤੱਕ ਹੁਣ ਮੱਤਾਂ ਦੇਈ ਜਾਂਦੀ ਹੈ, ਹੈ ਨਾ। ਅਤੇ ਮੱਤ ਤਾਂ ਜੇ ਚੰਗੀ ਵੀ ਕਹਿਣੀ ਹੈ, ਮੈਂ ਤਾਂ ਮੱਤ ਤਾਂ ਲੈਣੀ ਚੰਗੀ ਹੁੰਦੀ ਹੈ। ਅਤੇ ਜੇ ਤੁਸੀਂ ਇਸ ਚੰਗੀ ਮੱਤ ਵੱਲ ਤੁਰੋਗੇ ਤਾਂ ਫਿਰ ਜੱਗ 'ਤੇ ਵੀ ਸ਼ੋਭਾ ਹੋਊਗੀ, ਨਹੀਂ ਤਾਂ ਫਿਰ ਗਾਹਾਂ ਵੀ ਧੱਕੇ ਹੀ ਨੇ, ਗਾਹਾਂ ਤੁਹਾਡੇ ਬੱਚਿਆਂ ਨੇ ਵੀ ਇਸ ਤਰ੍ਹਾਂ ਹੀ ਕਰਨਾ ਹੈਗਾ। ਜਿਹੜਾ ਕੁਛ ਘਰੇ ਦੇਖਾਂਗੇ ਆਪਾਂ ਉਹੀ ਕੁਛ ਕਰਦੇ ਹਾਂ, ਹੈ ਨਾ। ਅਤੇ ਲਓ ਹੁਣ ਤੁਸੀਂ ਆ ਜਾਓ ਉਹ ਨੁਕਤੇ ਵੱਲ, ਹੈ ਨਾ।
ਅਣਚਾਹੇ ਵਾਲ ਦੱਸਿਆ ਤੁਹਾਨੂੰ ਇਹ ਕਿਵੇਂ ਦੂਰ ਕਰੀਏ, ਹੈ ਨਾ। ਪਤਾ ਕੀ ਲੈਣਾ, ਪਹਿਲਾਂ ਲਿਖ ਲਓ। 100 ਗ੍ਰਾਮ ਪੱਕਾ ਪਪੀਤਾ ਲੈ ਲਓ। ਲੈ ਲਿਆ ਪਪੀਤਾ 100 ਗ੍ਰਾਮ, 25 ਗ੍ਰਾਮ ਐਲੋਵੇਰਾ, ਉਹਦੀ ਗੁੱਦ ਜੀ ਕੁਮਾਰ ਦੀ 25 ਗ੍ਰਾਮ, ਅੱਧਾ ਚਮਚ ਹਲਦੀ ਦਾ। ਤਿੰਨੇ ਚੀਜ਼ਾਂ ਨੂੰ ਮਿਲਾ ਲਓ, ਉਹਦਾ ਉਹ ਬਣ ਗਿਆ ਨਾ ਲੇਪ ਜਿਹਾ। ਫਿਰ ਉਹ ਜਿੱਥੇ ਵੀ ਤੁਹਾਨੂੰ ਲੋੜ ਹੈ, ਅਤੇ ਆਮ ਤਾਂ ਔਰਤਾਂ ਦੇ ਇੱਥੇ ਵਾਲ ਹੈਗੇ ਨੇ ਅਤੇ ਇੱਥੇ ਹੀ ਬਹੁਤ ਆ ਜਾਂਦੇ ਨੇ, ਜਿੱਥੇ ਵੀ ਤੁਹਾਨੂੰ ਮਤਲਬ ਤੁਸੀਂ ਮੁਨਾਸਬ ਸਮਝੋ, ਉੱਥੇ ਇਹਨਾਂ ਨੂੰ ਮਿਲਾ ਕੇ 1 ਘੰਟੇ ਲਈ ਲਾ ਕੇ ਰੱਖੋ। ਟਾਈਮ ਦੇਖ ਕੇ 1 ਘੰਟਾ ਜ਼ਰੂਰ ਲਾ ਕੇ ਰੱਖੋ। ਘੰਟੇ ਬਾਅਦ ਸੂਤੀ ਕੱਪੜੇ ਨਾਲ ਮੂੰਹ ਸਾਫ਼ ਕਰੋ। 8-10 ਵਾਰ ਇਹ ਪ੍ਰਯੋਗ ਤੁਸੀਂ ਕਰਨਾ। ਜੜ੍ਹਾਂ ਇਹਨਾਂ ਦੀਆਂ ਕਮਜ਼ੋਰ ਹੋ ਜਾਣਗੀਆਂ, ਆਪਣੇ ਆਪ ਉਖੜ ਜਾਇਆ ਕਰਨਗੇ। ਜੇ ਤੁਸੀਂ ਉਹ ਕਰਿਆ ਕਰੋਗੇ ਸਾਫ਼, ਫਿਰ ਕਦੇ ਨਹੀਂ ਆਉਣਗੇ। ਜਦੋਂ 8-10 ਵਾਰੀ ਅਸੀਂ ਇਹ ਪ੍ਰਯੋਗ ਕਰ ਲਿਆ, ਹਰ ਵਾਰੀ ਤੁਹਾਨੂੰ ਘੱਟ ਵਾਲ ਦਿਸਿਆ ਕਰਨਗੇ, ਹੈ ਨਾ। ਅੱਛਾ, ਇੱਕ ਤਾਂ ਇਹ ਹੋ ਗਿਆ। ਦੂਜਾ ਦੋ ਦੋ ਨੁਕਤੇ ਨੇ, ਜਿਹੜਾ ਤੁਸੀਂ ਮਰਜ਼ੀ ਵਰਤੋ। ਦੂਜਾ ਉਪਾਅ ਕਿਹੜਾ ਹੈਗਾ? 3-4 ਚਮਚੇ ਨਿੰਬੂ ਦਾ ਰਸ ਲੈ ਲਿਆ, 1 ਚਮਚਾ ਸ਼ਹਿਦ ਦਾ, ਹੈ ਨਾ। ਜੇ ਨਿੱਕੀ ਮੱਖੀ ਦਾ ਮਿਲ ਜਾਂਦਾ ਕਹਾਂ ਭਾਈ, ਨਹੀਂ ਭਾਈ ਜਿਹੜਾ ਫਿਰ ਮਿਲਦਾ ਆਪਾਂ ਉਹੀ ਕਰਕੇ ਦੇਖ ਲਓ, ਹੈ ਨਾ। ਕਿੰਨੇ ਚਮਚੇ ਨਿੰਬੂ ਰਸ ਦੇ? 3 ਜਾਂ 4 ਚਮਚੇ, 1 ਚਮਚਾ ਸ਼ਹਿਦ ਦਾ, ਥੋੜ੍ਹਾ ਜਿਹਾ ਗੁੜ, ਹੈ ਨਾ। ਇਹਨਾਂ ਨੂੰ ਤੁਸੀਂ ਪਹਿਲਾਂ ਤਾਂ ਨਿੰਬੂ ਦਾ ਰਸ ਅਤੇ ਗੁੜ ਪਾ ਕੇ ਇਹਨੂੰ ਗਰਮ ਕਰ ਲਓ, ਫਿਰ ਉੱਤੋਂ ਦੀ ਆਪਾਂ ਚਮਚਾ ਉਹਦਾ ਪਾ ਦਿਓ ਸ਼ਹਿਦ ਦਾ। ਉਹ ਫਿਰ ਬਾਹਲਾ ਰਿੰਨਣਾ ਨਹੀਂ ਹੈਗਾ, ਹੈ ਨਾ। ਅਤੇ ਇਹਨੂੰ ਜਦੋਂ ਗਰਮ ਵਧੀਆ ਹੋ ਗਿਆ, ਲਾਹ ਲਓ, ਹੈ ਨਾ। ਫਿਰ ਜਦੋਂ ਥੋੜ੍ਹਾ ਠੰਡਾ ਹੋ ਗਿਆ ਕੋਸਾ, ਅਤੇ ਉਦੋਂ ਫਿਰ ਉਹ ਆਪਣੇ ਅਣਚਾਹੇ ਵਾਲਾਂ 'ਤੇ ਲਾਓ ਅਤੇ ਅੱਧੇ ਘੰਟੇ ਬਾਅਦ, ਇਹ ਅੱਧਾ ਘੰਟਾ ਲਾ ਕੇ ਰੱਖਣਾ। ਰਾਤ ਨੂੰ ਲਾ ਲਓ ਅੱਧਾ ਘੰਟਾ, ਚੱਲ ਫਿਰ ਕੋਈ ਨਹੀਂ ਦਿਨ 'ਚ ਫਿਰ ਮੂੰਹ ਜਿਹਾ ਲਬੇੜ ਕੇ ਤੁਰੇ ਫਿਰੋਂਗੇ, ਅੱਧਾ ਘੰਟਾ ਵੀ ਕੋਈ ਆ ਵਗ ਜਾਂਦਾ ਹੈ ਨਾ। ਇਸ ਕਰਕੇ ਤੁਸੀਂ ਪੈਣ ਵੇਲੇ ਹੀ ਕਰੋ ਇਹ, ਮੇਰਾ ਤਾਂ ਖਿਆਲ ਹੈ। ਬਾਕੀ ਤੁਸੀਂ ਆਪੇ ਜਿਵੇਂ ਮੁਨਾਸਬ ਸਮਝੋ। ਅੱਧੇ ਘੰਟੇ ਬਾਅਦ ਫਿਰ ਤੁਸੀਂ ਮੂੰਹ ਧੋ ਲਓ। ਇਹ ਵੀ 5-7 ਵਾਰੀ ਪ੍ਰਯੋਗ ਕਰਨਾ। ਜੇ ਆਪਾਂ ਨੂੰ ਲੋੜ ਆ ਤਾਂ ਆਪਾਂ 10 ਵਾਰੀ ਵੀ ਕਰ ਸਕਦੇ ਹਾਂ। ਹਾਂ, ਕਿਉਂਕਿ 3-4 ਦਿਨਾਂ ਬਾਅਦ ਵਾਲ ਫੇਰ ਉੱਗ ਆਉਣਗੇ, ਫੇਰ ਫੇਰ ਕਰੋ, ਫੇਰ ਫੇਰ ਕਰੋ, ਹੈ ਨਾ। ਅਤੇ ਉਹਨਾਂ ਦੀਆਂ ਜੜ੍ਹਾਂ ਕਮਜ਼ੋਰ ਹੋ ਜਾਣਗੀਆਂ। ਤੁਸੀਂ ਦੇਖੋਗੇ ਅਤੇ ਇਹਦੇ ਵਿੱਚ ਵੀ ਵਾਲ ਤੁਹਾਡੇ ਫਿਰ ਘੱਟਦੇ ਜਾਣਗੇ। ਹੁਣ ਘੱਟ ਆਏ ਨੇ, ਘੱਟ ਆਉਣਗੇ, ਉਸ ਤੋਂ ਬਾਅਦ ਬਿਲਕੁਲ ਚਿਹਰਾ ਸਾਫ਼ ਹੋ ਜਾਊਗਾ। ਅਤੇ ਕਰੋ ਇਹ ਪ੍ਰਯੋਗ ਅਤੇ ਹੁਣ ਦਿਓ ਸਾਨੂੰ ਛੁੱਟੀਆਂ। ਫਿਰ ਅੱਛਾ, ਇੱਕ ਹੋਰ ਧਿਆਨ ਰੱਖਿਓ ਵੀ ਫਿਰ ਉਦੋਂ ਸਾਬਣ ਨਾਲ ਮੂੰਹ ਨਹੀਂ ਧੋਣਾ, ਸਾਬਣ ਸਵੇਰੇ ਹੀ ਲਾਇਓ ਉੱਠ ਕੇ, ਹੈ ਨਾ। ਅਤੇ ਬਸ ਪਾਣੀ ਤਾਜ਼ੇ ਪਾਣੀ ਨਾਲ ਧੋ ਲਓ। ਜੇ ਸਰਦੀ 'ਚ ਲਾਉਂਦੇ ਹੋ ਤਾਂ ਕੋਸੇ ਪਾਣੀ ਨਾਲ ਧੋ ਲਓ, ਨਹੀਂ ਫਿਰ ਤਾਜ਼ੇ ਪਾਣੀ ਨਾਲ ਧੋ ਲਓ, ਹੈ ਨਾ। ਅਤੇ ਲਓ ਮਾਣੋ ਹੁਣ ਇਸ ਗੀਤ ਦਾ, ਨੁਕਤੇ ਦਾ ਆਨੰਦ। ਹੁਣ ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਇੱਕ ਮੈਂ ਕੱਲ੍ਹ ਕਰੇਲਿਆਂ ਦਾ ਪਾਇਆ ਸੀ ਇੱਕ ਭੈਣ ਨੇ ਪੁੱਛਿਆ ਜੀ, ਕਰੇਲੇ ਛੋਟੇ ਹੋਣ ਕਿ ਵੱਡੇ? ਜਿਹਨੇ ਜੇ ਉਹ ਸੁਣਦੀ ਹੋਵੇ ਤਾਂ ਕਰੇਲੇ ਹੁਣ ਜਿਹੜੇ ਮਿਲਦੇ ਨੇ ਉਹੀ ਲੈ ਲਓ, ਉਹਨਾਂ ਦੀ ਚਟਨੀ ਬਣਾ ਲਓ। ਵੱਡੇ ਕਰੇਲੇ ਵੱਡੇ ਲੈ ਲਓ, ਛੋਟੇ ਲੈ ਦੱਦ 'ਤੇ ਲਾਉਣ ਵਾਸਤੇ। ਹਾਂ, ਜਿਹੜੇ ਵੀ ਕਰੇਲੇ ਮਿਲਦੇ ਨੇ ਉਸੇ ਵੱਡੇ ਛੋਟੇ ਨਾ ਉਹਨਾਂ ਨੇ ਮੈਨੂੰ ਦੱਸਿਆ ਅਤੇ ਨਾ ਹੀ ਫਿਰ ਮੈਂ ਪਾਇਆ, ਹੈ ਨਾ? ਨਹੀਂ ਤਾਂ ਮੈਂ ਦੱਸ ਦਿਆਂ, ਪਰ ਆਪਾਂ ਆਪੇ ਅੰਦਾਜ਼ਾ ਲਾ ਲਓ ਵੀ ਜਿਹੜੇ ਮਿਲਦੇ ਨੇ ਫਿਰ ਉਹੀ ਕਰ ਲਓ, ਠੀਕ ਹੈ ਨਾ? ਅਤੇ ਲਓ ਹੁਣ ਦਿਓ ਮੈਨੂੰ ਛੁੱਟੀਆਂ। ਧੰਨਵਾਦ ਮੇਰੀ ਵੀਡੀਓ ਦੇਖਣ ਲਈ।